ਅੱਜ ਪਾਸੀ ਅਤੇ ਸੋਂਧੀ ਗੋਤਰ ਦੇ ਜਠੇਰਿਆਂ ਦੇ ਪਵਿੱਤਰ ਸਥਾਨ ਸਤੀ ਮਾਤਾ ਜੀ ਮੰਦਿਰ, ਮੁਹੱਲਾ ਮਥੁਰਾਪੁਰੀ ਫਿਲੌਰ ਵਿਖੇ ਸਾਲਾਨਾ ਮੇਲਾ ਬੜੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੇਲੇ ਦੇ ਵਿੱਚ ਸਵੇਰੇ ਸਭ ਤੋਂ ਪਹਿਲਾਂ ਹਵਨ ਕੀਤਾ ਗਿਆ। ਉਸ ਤੋਂ ਬਾਅਦ ਦੂਰ ਦੂਰ ਤੋਂ ਆਈ ਪਾਸੀ ਅਤੇ ਸੋਂਧੀ ਗੋਤਰ ਦੀ ਸੰਗਤ ਨੇ ਸਤੀ ਮਾਤਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ। ਉਸ ਉਪਰੰਤ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਸ਼੍ਰੀ ਰਿੰਕੂ ਪਾਸੀ ਜੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਸਥਾਨ ਪੁਰਾਣੇ ਸਮਿਆਂ ਤੋਂ ਲੋਕਾਂ ਦੀਆਂ ਝੋਲੀਆਂ ਭਰਦਾ ਆ ਰਿਹਾ ਹੈ ਤੇ ਅਟੁੱਟ ਆਸਥਾ ਇਸ ਜਗ੍ਹਾ ਦੇ ਨਾਲ ਸੈਂਕੜੇ ਸੰਗਤ ਦੀ ਜੁੜੀ ਹੋਈ ਹੈ। ਤੁਸੀਂ ਵੇਖੋ Trending Phillaur News channel Facebook page ਅਤੇ AKTV YouTube channel ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਪਾਸੀ ਕੁਲ ਦੇ ਬੰਦੇ ਫਿਲੌਰ ਸਤੀ ਮਾਤਾ ਦਾ ਮੱਥਾ ਟੇਕਣ ਆਏ ਹੈ। ਮਹਾਮਾਈ ਕਿਰਪਾ ਕਰੇ, ਖੂਬ ਇਹਨਾਂ ਦੇ ਝੋਲੀਆਂ ਭਰੇ, ਆਸਾਂ ਮੁਰਾਦਾਂ ਪੂਰੀਆਂ ਕਰੇ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਏ ਸਤੀ ਮਾਤਾ ਜੀ ਦਾ।
ਬੋਲ ਸਾਚੇ।
ਸਾਡੀਆਂ ਝੋਲੀਆਂ ਭਰਨ ਵਾਲੀ ਸਤੀ ਮਾਤਾ ਜੀ ਕੀ ਜੈ। ਸਭ ਬੱਚਿਆਂ ਦੇ ਅੰਗ ਸੰਗ ਰਹਿਣ ਵਾਲੀ ਸਤੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਜੈ ਸ਼੍ਰੀ ਰਾਮ, ਜੈਕਾਰਾ ਏ ਸਤੀ ਮਾਤਾ ਜੀ ਦਾ। ਅੱਜ ਜਠੇਰਿਆਂ ਦਾ ਦਿਨ ਆ, ਜਿਹੜਾ ਹਰ ਇੱਕ ਬਰਾਦਰੀ ਦੇ ਜਿਹੜੇ ਲੋਕ ਆ, ਉਹ ਸਾਰੇ ਆਪਣੇ ਆਪਣੇ ਮੰਨ ਲਓ ਜਠੇਰਿਆਂ ਦਾ ਤਿਉਹਾਰ ਆ, ਮਨਾਉਂਦੇ ਆ। ਇਸੇ ਤਰ੍ਹਾਂ ਅਸੀਂ ਸੋਂਧੀ ਤੇ ਪਾਸੀ ਬਰਾਦਰੀ ਦੇ ਇਹ ਜਠੇਰਿਆਂ ਦਾ ਤਿਉਹਾਰ ਆ, ਉਹ ਇੱਥੇ ਅੱਜ ਮਨਾ ਰਹੇ ਆ। ਤੇ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚੋਂ ਲੋਕ, ਜਿੱਥੇ ਵੀ ਪਾਸੀ ਤੇ ਸੋਂਧੀ ਬਰਾਦਰੀ ਦੇ ਲੋਕ ਆ, ਆ ਕੇ ਇੱਥੇ ਸਤੀ ਮਾਤਾ ਜੀ ਦੇ ਮੱਥਾ ਟੇਕਦੇ ਆ ਤੇ ਆਪਣੀਆਂ ਝੋਲੀਆਂ ਭਰਨ ਦੇ ਲਈ ਆਸ਼ੀਰਵਾਦ ਲੈਂਦੇ ਆ। ਤੇ ਅਸੀਂ ਇਹਨਾਂ ਦਾ ਆਇਆਂ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ ਜੀ। ਜੈਕਾਰਾ ਏ ਸਤੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਸਤੀ ਮਾਤਾ ਜੀ। ਅੱਜ ਸਾਡੇ ਪਾਸੀ ਜਠੇਰਿਆਂ, ਸੋਂਧੀ ਪਰਿਵਾਰ ਦੇ ਜਠੇਰਿਆਂ ਦੇ ਜੋ ਅੱਜ ਮੇਲਾ ਲੱਗਾ ਹੋਇਆ ਹੈ, ਮੈਂ ਸਾਰੇ ਆਏ ਹੋਏ ਪਾਸੀ ਪਰਿਵਾਰ, ਸੋਂਧੀ ਪਰਿਵਾਰ ਤੇ ਹੋਰ ਵੀ ਮੇਰੇ ਸੱਜਣ ਮਿੱਤਰ ਆ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਸਾਡੇ ਪ੍ਰਧਾਨ ਜੀ ਦੀਪ ਪਾਸੀ ਜੀ, ਸਾਡੇ ਚਾਚਾ ਜੀ ਅੰਮ੍ਰਿਤਲਾਲ ਪਾਸੀ ਜੀ ਤੇ ਹੋਰ ਵੀ ਸਾਡੇ ਆਏ ਪਤਵੰਤੇ ਸੱਜਣ ਆ, ਉਹਨਾਂ ਨੂੰ ਅਸੀਂ ਇੱਕ ਵਾਰੀ ਫੇਰ ਇਹਨਾਂ ਵੱਲੋਂ, ਸਾਰਿਆਂ ਵੱਲੋਂ ਜੀ ਆਇਆਂ ਆਖਦੇ ਆ। ਜੈ ਸਤੀ ਮਾਤਾ ਜੀ।
ਜੈਕਾਰਾ ਏ ਸਤੀ ਮਾਤਾ ਜੀ ਦਾ।
ਸਾਚੇ ਦਰਬਾਰ।
ਮਾਤਾ ਜੀ ਤੁਹਾਡੇ ਸਦਾ।